ਹਰਿਆਣੇ ਦਾ ਕੋਈ ਚੰਡੀਗੜ੍ਹ ਤੇ ਹੱਕ ਹੀ ਨਹੀਂ ਬਣਦਾ, ਕਿਉਂਕਿ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਦੇ ਪਿੰਡ ਜਿਹੜੇ ਹੈ ਉਹ ਉਜਾੜ ਕੇ ਬਣਾਇਆ ਗਿਆ। ਪੰਜਾਬ ਦੀ ਧਰਤੀ ਸੀ, ਪੰਜਾਬੀ ਬੋਲਦੇ ਜਿਹੜੇ ਲੋਕ ਹੈ ਉੱਥੇ ਮੈਜੋਰਟੀ ਜਿਹੜੇ ਹੈ ਰਹਿੰਦੇ ਸੀਗੇ ਤੇ ਵਾਅਦਾ ਵੀ ਪੰਜਾਬ ਦੇ ਨਾਲ ਕੀਤਾ ਗਿਆ, ਕਿਉਂਕਿ ਜਦੋਂ ਪੂਰਨ ਪੰਜਾਬ ਸੀ ਉਦੋਂ ਪੰਜਾਬ ਦੀ ਕੈਪੀਟਲ ਜਿਹੜੀ ਉਹ ਚੰਡੀਗੜ੍ਹ ਸੀ, ਕਿ ਹਰਿਆਣੇ ਨੂੰ ਜਿਹੜੀ ਕੈਪੀਟਲ ਹੈ ਉਹ ਕੁਝ ਸਮੇਂ ਲਈ ਹੈ ਕਿ ਆਪਣੀ ਕੈਪੀਟਲ ਜਿਹੜੀ ਹੈ ਹਰਿਆਣਾ ਉਸ ਤੋਂ ਬਾਅਦ ਆਪ ਬਣਾਊਗਾ। ਤੇ ਹੁਣ ਤੁਸੀਂ ਦੇਖੋ ਵੀ ਇੰਨੇ ਸਾਲ ਬੀਤ ਜਾਣ ਤੋਂ ਬਾਅਦ ਵੀ ਪੂਰਨ ਤੌਰ ਤੇ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਨੂੰ ਨਹੀਂ ਮਿਲਿਆ। ਪਰ ਉਹਦੇ 'ਚ ਵੀ ਤੁਸੀਂ ਦੇਖੋ ਵੀ ਹੁਣ ਬਾਅਦ ਚੋਂ ਬਿਆਨ ਵਾਪਸ ਲੈ ਲਿਆ ਵੀ ਜੀ ਨਹੀਂ, ਅਸੀਂ ਇੱਦਾਂ ਦੀ ਕੋਈ ਚੀਜ਼ ਨਹੀਂ ਲੈ ਕੇ ਆ ਰਹੇ। ਉਹਦੇ 'ਚ ਵੀ ਜਿਹੜੀ ਕੇਂਦਰ ਹੈ ਚੰਡੀਗੜ੍ਹ ਦੇ ਮੁੱਦੇ ਨੂੰ ਲੈ ਕੇ ਵੀ ਦੁਬਾਰਾ ਦੁਬਾਰਾ ਲੋਕਾਂ ਦੀ ਜਿਹੜੀ ਪੇਸ਼ੈਂਸ, ਲੋਕਾਂ ਦਾ ਸਬਰ ਹੈ ਉਹ ਟੈਸਟ ਹੈ ਉਹ ਕਰ ਰਹੀ ਹੈ। ਤੇ ਮੈਂ ਅੱਗੇ ਵੀ ਬੜੇ ਵਾਰੀ ਕਿਹਾ ਕਿ ਲੋਕਾਂ ਦਾ, ਪੰਜਾਬੀਆਂ ਦਾ ਸਬਰ ਟੈਸਟ ਨਾ ਕਰੋ, ਨਾ ਤੁਸੀਂ ਅੱਗ ਨਾਲ ਖੇਡੋ। ਇਹਦੇ ਰਿਜ਼ਲਟ ਨੇ ਜਿਹੜੇ ਉਹ ਕਿਸੇ ਲਈ ਵੀ ਜਿਹੜੇ ਆ ਉਹ ਚੰਗੇ ਨਹੀਂ ਹੋਣਗੇ।